ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸਾਥੀਓ, ਪਿਛਲੇ ਕੁਝ ਦਿਨਾਂ ਤੋਂ ਅਸੀਂ ਇੱਕ ਵੀਡੀਓ ਜਿਹੜੀ ਵਾਇਰਲ ਹੁੰਦੀ ਦੇਖ ਰਹੇ ਹਾਂ, ਜਿਸ ਦੇ ਵਿੱਚ ਕਿ ਇੱਕ ਜ਼ਿਮੀਂਦਾਰ ਦੇ ਵੱਲੋਂ ਇੱਕ ਬੇਜ਼ਬਾਨ ਮੱਝ ਨੂੰ ਆਪਣੇ ਟਰੈਕਟਰ ਦੇ ਪਿੱਛੇ ਪਾ ਕੇ ਘੜੀਸਿਆ ਜਾ ਰਿਹਾ। ਉਹ ਬੇਜ਼ਬਾਨ ਪਸ਼ੂ ਦਾ ਕਸੂਰ ਇੰਨਾ ਸੀਗਾ ਕਿ ਉਸਨੇ ਉਸਦੇ ਜਿਹੜਾ ਖੇਤ ਦੇ ਵਿੱਚ ਖੇਤਾਂ ਦੇ ਵਿੱਚ ਜਿਹੜੇ ਪੱਠੇ ਬੀਜੇ ਹੁੰਦੇ ਆ ਜਾਂ ਨੀਰਾ ਬੀਜਿਆ ਹੁੰਦਾ, ਉਹਨੂੰ ਮੂੰਹ ਮਾਰਤਾ ਸੀਗਾ, ਇੰਨਾ ਕੁ ਕਸੂਰ ਸੀਗਾ। ਔਰ ਉਸ ਜਲਾਦ ਬੰਦੇ ਨੇ, ਤੁਸੀਂ ਦੇਖੋ ਵੀ ਇਹ ਪੰਜਾਬ ਦੇ ਵਿੱਚ ਅਸੀਂ ਰਹਿ ਰਹੇ ਹਾਂ, ਅਸੀਂ ਹਰ ਰੋਜ਼ ਕੋਈ ਨਾ ਕੋਈ ਘਟਨਾ ਤੁਹਾਨੂੰ ਦੱਸਦੇ ਹਾਂ ਪੰਜਾਬ ਦੇ ਵਿੱਚ ਜਿਹੜੀ ਘਟਦੀ ਆ। ਹੁਣ ਤੁਸੀਂ ਦੇਖੋ ਵੀ ਇੱਕ ਪਸ਼ੂ ਬੇਜ਼ਬਾਨ ਉਹਦੇ ਪੱਠਿਆਂ ਨੂੰ ਮੂੰਹ ਮਾਰ ਗਿਆ, ਤਾਂ ਉਸ ਬੰਦੇ ਨੇ ਉਸ ਨੂੰ ਆਪਣੇ ਟਰੈਕਟਰ ਦੇ ਪਿੱਛੇ ਪਾ ਕੇ ਇੰਨੀ ਬੁਰੀ ਤਰੀਕੇ ਦੇ ਨਾਲ ਘੜੀਸਿਆ, ਉਹਦੀ ਚਮੜੀ ਜਿਹੜੀ ਉਹ ਲੱਥ ਗਈ, ਉਹਦੀਆਂ ਲੱਤਾਂ ਬਾਹਾਂ ਤੋੜਤੀਆਂ। ਤੁਸੀਂ ਦੇਖੀ ਹੋਣੀ ਵੀਡੀਓ, ਤੁਹਾਨੂੰ ਨਾਲ ਅਸੀਂ ਉਹਦੇ ਸਕਰੀਨਸ਼ਾਟ ਲਾ ਕੇ ਦਿਖਾ ਦਾਂਗੇ ਕਿ ਕਿਸ ਤਰ੍ਹਾਂ ਉਸ ਨੂੰ ਘੜੀਸਿਆ। ਔਰ ਜਦੋਂ ਉਸਦਾ ਮਾਲਕ ਆਉਂਦਾ ਤੇ ਉਹਨੂੰ ਆ ਕੇ ਕਹਿੰਦਾ ਕਿ ਯਾਰ ਇਹ ਬੇਜ਼ਬਾਨ ਦਾ ਕੀ ਕਸੂਰ ਆ, ਵੀ ਇਹ ਤਾਂ ਬੇਜ਼ਬਾਨ ਆ, ਬੇਸਮਝ ਆ, ਤਾਂ ਉਸ ਨੂੰ ਵੀ ਉਹ ਜਾਤੀ ਸੂਚਕ ਸ਼ਬਦ ਬੋਲਦਾ, ਕਹਿੰਦਾ ਵੀ ਝੜੰਮਾ ਨੇ ਗੰਦ ਪਾਇਆ। ਤੁਸੀਂ ਸ਼ਾਇਦ ਵੀਡੀਓ ਦੇਖੀ ਹੋਵੇ, ਅਸੀਂ ਵੀਡੀਓ ਵੀ ਨਾਲ ਤੁਹਾਨੂੰ ਦਿਖਾ ਦਾਂਗੇ। ਸੋ ਤੁਸੀਂ ਸੋਚ ਕੇ ਦੇਖੋ ਵੀ ਇੱਕ ਬੇਜ਼ਬਾਨ ਬੇਸਮਝ ਜਿਹੜਾ ਜਾਨਵਰ ਆ, ਉਸ ਤੋਂ ਇਹ ਗਲਤੀ ਹੋਈ ਤਾਂ ਉਸ ਨੂੰ ਕਿੰਨੀ ਸਜ਼ਾ ਮਿਲੀ। ਸੋਚ ਕੇ ਦੇਖੋ ਕਿ ਜੇਕਰ ਇਨਸਾਨ ਹੁੰਦਾ ਉਹਦੀ ਜਗ੍ਹਾ ਤੇ, ਉਹਨੇ ਕੋਈ ਗਲਤੀ ਕੀਤੀ ਹੁੰਦੀ। ਵੈਸੇ ਤਾਂ ਅਜਿਹੀਆਂ ਘਟਨਾ ਬਹੁਤ ਹੋਈਆਂ ਜਿਹਦੇ ਵਿੱਚ ਕਿ ਅਸੀਂ ਦੇਖਦੇ ਹਾਂ ਕਿ ਜਿਹਦੇ ਵਿੱਚ ਕਿਸੇ ਗਰੀਬ ਬੰਦੇ ਤੋਂ, ਮਜ਼ਦੂਰ ਬੰਦੇ ਤੋਂ ਕੋਈ ਘਟਨਾ ਘਟ ਜਾਂਦੀ ਆ, ਕੋਈ ਗਲਤੀ ਹੋ ਜਾਂਦੀ ਆ ਤਾਂ ਉਹਨੂੰ ਸਜ਼ਾ ਦਿੱਤੀ ਜਾਂਦੀ ਆ। ਪਰ ਤੁਸੀਂ ਇਸ ਘਟਨਾ ਦੇ ਵਿੱਚ ਵੀ ਦੇਖੋ ਕਿ ਜੇ ਕਿਤੇ ਇਹਦੀ ਜਗ੍ਹਾ ਤੇ ਕੋਈ ਸੋਚ ਕੇ ਦੇਖੋ ਕਿ ਇਨਸਾਨ ਹੁੰਦਾ, ਜਿਹੜੇ ਨੂੰ ਸਮਝ ਹੁੰਦੀ ਹੈ, ਜਿਹਦਾ ਦਿਮਾਗ ਵੀ ਕੰਮ ਕਰਦਾ ਹੁੰਦਾ, ਤਾਂ ਉਹਨੂੰ ਇਸ ਬੰਦੇ ਨੇ ਕਿੰਨੀ ਭਿਆਨਕ ਸਜ਼ਾ ਦੇਣੀ ਸੀ। ਕਿਉਂਕਿ ਪਸ਼ੂਆਂ ਦੇ ਤਾਂ ਦਿਮਾਗ ਨਹੀਂ ਹੁੰਦਾ ਗਾ, ਜਾਨਵਰਾਂ ਦੇ ਤਾਂ ਦਿਮਾਗ ਨਹੀਂ ਹੁੰਦਾ, ਤੁਹਾਨੂੰ ਪਤਾ। ਹੁਣ ਸੋਚਣ ਵਾਲੀ ਗੱਲ ਆ ਵੀ ਇਹ ਨਿਰਦਈਪੁਣਾ ਜਿਹੜਾ, ਅਸੀਂ ਕਿੱਥੇ ਰਹਿੰਦੇ ਹਾਂ? ਅਸੀਂ ਪੰਜਾਬ 'ਚ ਰਹਿੰਦੇ ਹਾਂ, ਔਰ ਪੰਜਾਬ ਦੇ ਵਿੱਚ ਜਿਹੜੀ ਗਿਣਤੀ ਆ ਉਹ ਸਭ ਤੋਂ ਵੱਧ ਕਿਹਦੀ ਗਿਣਤੀ ਆ? ਸਿੱਖਾਂ ਦੀ। ਔਰ ਕੀ ਸਿੱਖ ਜਿਹੜੇ ਇੰਨੇ ਨਿਰਦਈ ਹੋ ਚੁੱਕੇ ਆ? ਆਪਦੇ ਆਪ ਨੂੰ ਬਾਬੇ ਨਾਨਕ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਵਾਰਿਸ ਕਹਿਣ ਵਾਲੇ ਜਾਂ ਉਹਨਾਂ ਦੇ ਪੈਰੋਕਾਰ ਕਹਿਣ ਵਾਲੇ ਵੀ ਇੰਨੇ ਨਿਰਦਈ ਹੋ ਚੁੱਕੇ ਆ ਵੀ ਉਹ ਕੋਈ ਤਰਸ ਨਹੀਂ ਕਰਦੇ ਯਾਰ ਬੇਜ਼ੁਬਾਨ ਜਾਨਵਰਾਂ ਤੇ, ਗਰੀਬਾਂ ਤੇ, ਮਜ਼ਲੂਮਾਂ ਤੇ ਇੰਨਾ ਅੱਤਿਆਚਾਰ ਹੋ ਰਿਹਾ। ਤੇ ਇੱਕ ਵੀਡੀਓ ਹੋਰ ਸਾਹਮਣੇ ਆ ਰਹੀ ਹੈ, ਜਿਵੇਂ ਕਿ ਅਸੀਂ ਤੁਹਾਨੂੰ ਪਿਛਲੇ ਦਿਨੀ ਇੱਕ ਖਬਰ ਚਲਾਈ ਸੀ, ਤੁਸੀਂ ਦੇਖ ਲਿਓ ਸਾਡੇ Samajik Mudde Channel ਤੇ, ਜਿਹਦੇ ਵਿੱਚ ਕਿ ਇੱਕ ਨੌਜਵਾਨ ਜਿਸ ਨੂੰ ਕਿ ਗੰਦੇ ਗੀਤ ਲਾਉਣ ਤੋਂ ਇੱਕ ਪਰਿਵਾਰ ਨੇ ਰੋਕਿਆ, ਤਾਂ ਉਸਨੇ ਗੁੱਸੇ ਵਿੱਚ ਆ ਕੇ ਉਸ ਬਜ਼ੁਰਗ ਔਰਤ ਦੇ ਉੱਪਰ ਹੀ ਟਰੈਕਟਰ ਚੜ੍ਹਾ ਤਾ ਤੇ ਉਹਦੀ ਮੌਤ ਹੋ ਗਈ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਸੀ, ਖਬਰ ਚਲਾਈ ਸੀ। ਔਰ ਉਹਦੇ ਬਚਾਅ ਦੇ ਵਿੱਚ ਜਦੋਂ ਉਸ ਬਜ਼ੁਰਗ ਦਾ ਬਜ਼ੁਰਗ ਮਾਤਾ ਦਾ ਬੇਟਾ ਆਇਆ ਤਾਂ ਉਹਦੀਆਂ ਵੀ ਜਿਹੜੀਆਂ ਉਹਦੇ ਉੱਤੇ ਵੀ ਟਰੈਕਟਰ ਚੜਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਦੀਆਂ ਲੱਤਾਂ ਬਾਹਾਂ ਟੁੱਟ ਗਈਆਂ, ਪਰ ਜਾਨ ਬਚ ਗਈ। ਪਰ ਇਸੇ ਤਰ੍ਹਾਂ ਦਾ ਇੱਕ ਮਸਲਾ ਅੱਜ ਹੋਰ ਸਾਹਮਣੇ ਆਇਆ। ਉੱਥੇ ਵੀ ਜਿਹੜਾ ਇੱਕ ਪਰਦੇਸੀ ਜਿਹੜਾ ਕੰਮ ਵਾਲਾ ਰੱਖਿਆ ਸੀ ਜ਼ਿਮੀਂਦਾਰਾਂ ਨੇ, ਉਸ ਬੰਦੇ ਨੇ ਨਰੇਗਾ ਤੇ ਕੰਮ ਕਰਦੇ ਗਰੀਬ ਬੰਦਿਆਂ ਦੇ ਉੱਤੇ ਟਰੈਕਟਰ ਚੜ੍ਹਾ ਤਾ। ਦਸ ਬੰਦੇ ਦਸ ਬੰਦੇ ਬੁੜੀਆਂ ਜ਼ਖਮੀ ਹੋਏ ਔਰ ਦੋ ਬਜ਼ੁਰਗ ਔਰਤਾਂ ਦੀ ਮਤਲਬ ਬਹੁਤ ਬੁਰੇ ਤਰੀਕੇ ਨਾਲ ਮੌਤ ਹੋਈ ਆ। ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਥੋੜ੍ਹਾ ਜਿਹਾ YouTube ਦੀਆਂ ਗਾਈਡਲਾਈਨ ਦੇ ਮੁਤਾਬਕ ਸਾਨੂੰ ਚੱਲਣਾ ਪੈਂਦਾ, ਪਰ ਤੁਸੀਂ ਸਾਰਿਆਂ ਨੇ ਸੁਣੀ ਹੋਣੀ ਆ ਵੀ ਇਹ ਕੀ ਚੱਲ ਕੀ ਰਿਹਾ ਪੰਜਾਬ ਦੇ ਵਿੱਚ, ਕਿ ਜਿਹੜੇ ਗਰੀਬ ਗੁਰਬੇ ਨੇ, ਜਿਹੜੇ ਕੋਈ ਬੇਜ਼ਬਾਨ ਜਾਨਵਰ ਨੇ, ਕਿ ਉਹ ਯਾਰ ਮਤਲਬ ਇਹਦਾ ਕੀੜੇ ਮਕੌੜਿਆਂ ਦੀ ਤਰ੍ਹਾਂ ਉਹਨਾਂ ਨੂੰ ਕੁਚਲੀ ਜਾਂਦੇ ਆ ਲੋਕ। ਇਹ ਇੰਨਾ ਹੰਕਾਰ, ਇੰਨੀ ਅੱਤ ਕਿਉਂ ਚੁੱਕ ਰਿਹਾ ਇਹ? ਕੋਈ ਕਾਨੂੰਨ ਦਾ ਕੋਈ ਡਰ ਨਹੀਂ ਯਾਰ ਇਹਨਾਂ ਨੂੰ? ਕਾਨੂੰਨ ਦਾ ਛੱਡੋ, ਇਹਨਾਂ ਨੂੰ ਪਰਮਾਤਮਾ ਦਾ ਡਰ ਨਹੀਂ ਯਾਰ। ਔਰ ਜੇ ਸਾਡੇ ਵਰਗੇ ਲੋਕ ਇਹਨਾਂ ਚੀਜ਼ਾਂ ਦੀ ਨਿਖੇਧੀ ਕਰਦੇ ਆ ਤਾਂ ਅਸੀਂ ਫਿਰ ਦੁਫਾੜ ਪਾਉਂਦੇ ਆ, ਅਸੀਂ ਜਿਹੜਾ ਵਾਤਾਵਰਨ ਖਰਾਬ ਕਰਦੇ ਆ, ਅਸੀਂ ਕ ਕਮਿਊਨਿਟੀਆਂ ਨੂੰ ਆਪਸ ਵਿੱਚ ਉਹਨਾਂ ਦੇ ਵਿੱਚ ਦੁਫਾੜ ਪਾਉਂਦੇ ਹਾਂ ਜੇ ਅਸੀਂ ਇਹਨਾਂ ਚੀਜ਼ਾਂ 'ਤੇ ਗੱਲ ਕਰਦੇ ਹਾਂ ਤਾਂ। ਬਹੁਤ ਸਾਰੇ ਕਿਸਾਨ ਭਰਾ ਵੀ ਮੇਰਾ ਚੈਨਲ ਦੇਖਦੇ ਆ, ਵੀ ਤੁਸੀਂ ਵੀ ਆਪਦੇ ਦਿਲ 'ਤੇ ਵੀ ਜਿਹੜੀ ਸਿੱਖ ਕੌਮ ਆ, ਤੁਸੀਂ ਦੇਖੋ ਨਾ ਸਿੱਖ ਕੌਮ ਕਿਸ ਚੀਜ਼ ਲਈ ਜਾਣੀ ਜਾਂਦੀ ਆ, ਨਿਮਰਤਾ ਲਈ, ਦਇਆ ਭਾਵਨਾ ਲਈ ਜਾਣੀ ਜਾਂਦੀ ਆ, ਤੇ ਸਾਡੇ ਵਿੱਚ ਦਇਆ ਭਾਵਨਾ ਇੰਨੀ ਖਤਮ ਹੋ ਚੁੱਕੀ ਆ ਵੀ ਇੱਕ ਬੇਜ਼ਬਾਨ ਬੇਸਮਝ ਪ- ਮੰਨ ਕੇ ਚਲੋ ਜਾਨਵਰ ਪਸ਼ੂ ਵੜ ਗਿਆ, ਮੰਨ ਲਓ ਪੱਠੇ ਖਾ ਲਏ ਉਹਨੇ, ਮੂੰਹ ਮਾਰ ਲਿਆ, ਤਾਂ ਕਿੱਡੀ ਕੁ ਆਫਤ ਆ ਗਈ। ਵੀ ਪਿੰਡ ਦੇ ਵਿੱਚ ਯਾਰ ਪਿੰਡ ਦੇ ਵੀ ਲਾਹਨਤਾਂ ਨਹੀਂ ਪਾਉਂਦੇ ਗੇ। ਇਹੀ ਕੰਮ ਕਿਸੇ ਗਰੀਬ ਬੰਦੇ ਨੇ ਕੀਤਾ ਹੁੰਦਾ ਤਾਂ ਹੁਣ ਤੱਕ ਉਹਦਾ ਮੂੰਹ ਕਾਲਾ ਕਰ ਦੇਣਾ ਸੀ, ਕਿਸੇ ਗਰੀਬ ਬੰਦੇ ਤੋਂ ਇਹ ਘਟਨਾ ਘਟੀ ਹੁੰਦੀ ਤਾਂ। ਤੇ ਇਹ ਦੋਹਰੀ ਮਾਨਸਿਕਤਾ ਕਿਉਂ ਆ ਬਈ? ਕਿ ਪਿੰਡਾਂ ਦੇ ਵਿੱਚ ਜਦੋਂ ਕੋਈ ਗਰੀਬ ਬੰਦਾ ਕੋਈ ਗਲਤੀ ਕਰ ਦਿੰਦਾ ਤਾਂ ਕਿਵੇਂ ਉਹਦਾ ਬਾਈਕਾਟ ਹੋ ਜਾਂਦਾ, ਕਿਵੇਂ ਉਹਦਾ ਬਾਈਕਾਟ ਕਰ ਦਿੱਤਾ ਜਾਂਦਾ? ਤੁਹਾਨੂੰ ਸਾਰਿਆਂ ਨੂੰ ਪਤਾ ਨਾ ਵੀ ਉਹਦਾ ਬਾਈਕਾਟ ਕਰ ਦਿੰਦੇ ਆ ਇਹ ਘੜੰਮ ਚੌਧਰੀ, ਵੱਟਾਂ 'ਤੇ ਨਹੀਂ ਚੜ੍ਹਨ ਦੇਣਾ ਗਾ ਜੇ ਕੋਈ ਗਲਤੀ ਹੋ ਜੇ ਤਾਂ। ਤੇ ਕੀ ਇਸ ਦੇ ਪਿੰਡ ਦੇ ਜਿਹੜੇ ਲੋਕ ਨੇ, ਜਿਹੜੇ ਸਿੱਖੀ ਦੀ ਵਿਚਾਰਧਾਰਾ ਨੂੰ, ਬਾਬੇ ਨਾਨਕ ਦੀ ਵਿਚਾਰਧਾਰਾ ਨੂੰ ਮੰਨਣ ਵਾਲੇ ਲੋਕ ਆ, ਕਿ ਉਹਨਾਂ ਲੋਕਾਂ ਨੇ ਦੇਖਿਆ ਨਹੀਂ ਕਿ ਇੱਕ ਜਾਨਵਰ ਤੇ ਜ਼ੁਲਮ ਕਰ ਰਿਹਾ ਇੱਕ ਘੜੰਮ ਚੌਧਰੀ? ਵੀਡੀਓ ਵਾਇਰਲ ਹੋਈ ਆ, ਤੁਸੀਂ ਸੋਚ ਕੇ ਦੇਖੋ ਜੇ ਵੀਡੀਓ ਨਾ ਬਣਦੀਆਂ, ਸੋਸ਼ਲ ਮੀਡੀਆ ਨਾ ਹੁੰਦਾ ਤਾਂ ਇਹ ਜ਼ੁਲਮ ਕਿਸ ਹੱਦ ਤੱਕ ਵੱਧ ਜਾਣੇ ਸੀ? ਤੁਸੀਂ ਕਦੇ ਸੋਚ ਕੇ ਦੇਖੀ ਇਹ ਚੀਜ਼? ਸੋ ਸਾਡਾ ਬੋਲਣ ਦਾ ਮਕਸਦ ਇਹੀ ਆ ਵੀ ਇਹਨਾਂ ਲੋਕਾਂ ਨੂੰ ਥੋੜ੍ਹਾ ਬਹੁਤ ਡਰ ਰਹਿੰਦਾ ਜੇਕਰ ਸਾਡੇ ਵਰਗੇ ਲੋਕ ਬੋਲਦੇ ਆ ਤਾਂ। ਜੇਕਰ ਸਾਡੇ ਵਰਗੇ ਲੋਕ ਵੀ ਬੋਲਣਾ ਬੰਦ ਕਰ ਦੇਣ ਤਾਂ ਫਿਰ ਤਾਂ ਇਹਨਾਂ ਨੂੰ ਖੁੱਲ੍ਹ ਮਿਲ ਜੂਗੀ ਜ਼ੁਲਮ ਕਰਨ ਦੀ। ਫਿਰ ਤਾਂ ਇਹ ਹੱਥ ਨੇ ਜਿਹੜਾ ਮਜ਼ਦੂਰਾਂ ਦਾ ਜਾਂ ਹੋਰ ਜਿਹੜੇ ਲੋਕ ਨੇ ਜਿਹੜੇ ਵਿਚਾਰੇ ਮਜਬੂਰ ਨੇ, ਮਜਲੂਮ ਨੇ, ਜਿਹੜੇ ਜਿਹੜੇ ਗਰੀਬ ਨੇ, ਇਹ ਫਿਰ ਉਹਨਾਂ ਦਾ ਮੈਨੂੰ ਲੱਗਦਾ ਇਹ ਲੋਕ ਬੰਦੇ ਵੱਢ ਵੱਢ ਕੇ ਖਾਇਆ ਕਰਨ ਜੇ ਸਾਡੇ ਵਰਗੇ ਬੋਲਣ ਵਾਲੇ ਲੋਕ ਨਾ ਹੋਣ ਤਾਂ। ਸੋ ਸਾਥੀਓ, ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨਾ। ਮੇਰਾ ਮਕਸਦ ਸੀ ਇਸ ਘਟਨਾ ਬਾਰੇ ਉਹਨਾਂ ਲੋਕਾਂ ਨੂੰ ਦੱਸਣਾ ਜਿਨ੍ਹਾਂ ਲੋਕਾਂ ਨੂੰ ਇਸ ਘਟਨਾ ਬਾਰੇ ਪਤਾ ਨਹੀਂ ਲੱਗਿਆ। ਪਰ ਸਭ ਤੋਂ ਵੱਡੀ ਗੱਲ, ਪਿੰਡ ਦੇ ਇੱਕ ਵੀ ਬੰਦੇ ਨੇ ਉਸ ਬੰਦੇ ਨੂੰ ਲਾਹਨਤਾਂ ਨਹੀਂ ਪਾਈਆਂ। ਫਿਰ ਕਹਿ ਦਿੰਦੇ ਆ ਕਿ ਸਾਰੇ ਇੱਕੋ ਜਿਹੇ ਨਹੀਂ। ਇਸ ਕਰਕੇ ਅਸੀਂ ਕਹਿੰਦੇ ਆ ਵੀ ਸਾਰੇ ਇੱਕੋ ਜਿਹੇ ਬਣ ਜਾਂਦੇ ਆ, ਸਾਰੀ ਕੌਮ ਦੇ ਵਿੱਚ ਮਾੜੇ ਬੰਦੇ ਨਹੀਂ ਹੁੰਦੇ, ਪਰ ਇੱਕ ਗਲਤ ਬੰਦੇ ਦਾ ਸਾਥ ਦੇ ਕੇ ਸਾਰੇ ਇੱਕੋ ਜਿਹੇ ਬਣ ਜਾਂਦੇ ਆ, ਸਾਰੇ ਮਾੜੇ ਬਣ ਜਾਂਦੇ ਆ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।